ਉਨਾਹਠ ਈਸਵੀ ਤੋਂ ਪੰਦਰਾਂ ਸੌ ਚੌਂਹਠ ਈਸਵੀ ਤੱਕ ਇੱਥੇ ਬਾਉਲੀ ਸਾਹਿਬ ਦੀ ਰਚਨਾ ਕਰ ਦੇਸ਼ ਦੇ ਬਾਦਸ਼ਾਹ ਅਕਬਰ ਨੇ ਵੀ ਪੰਗਤ ਵਿੱਚ ਬੈਠ ਕੇ ਲੰਗਰ ਛਕਿਆ ਸੀ। ਗੁਰੂ ਅਮਰਦਾਸ ਜੀ ਦੇ ਨਾਲ ਸੰਬੰਧਿਤ ਇਸ ਸਥਾਨ ਦੇ ਇਹ ਆਪਾਂ ਦਰਸ਼ਨ ਕਰਨ ਚੱਲਦੇ ਹਾਂ, ਹੁਣ ਕਰਵਾਉਣ ਚੱਲਦੇ ਹਾਂ ਬਾਉਲੀ ਸਾਹਿਬ ਦੇ। ਅੱਜ ਅਸੀਂ ਗੁਰਦੁਆਰਾ ਗੋਇੰਦਵਾਲ ਸਾਹਿਬ ਬਾਉਲੀ ਸਾਹਿਬ ਵਿੱਚ ਪਹੁੰਚ ਚੁੱਕੇ ਹਾਂ। ਇੱਥੇ ਦੇ ਆ ਕੇ ਇਤਿਹਾਸ ਦੇ ਬਾਰੇ ਆਪਾਂ ਹੁਣ ਗੱਲਬਾਤ ਕਰਾਂਗੇ। ਇੱਥੇ ਦਾ ਕੀ ਇਤਿਹਾਸ ਸੀ ਤੇ ਕਿਹੜੇ ਗੁਰੂ ਸਾਹਿਬ ਨੇ ਇੱਥੇ ਚਰਨ ਛੋਹ ਪ੍ਰਾਪਤ ਨੇ। ਹਾਂਜੀ, ਇੱਥੇ ਦੇ ਇਤਿਹਾਸ ਦੇ ਬਾਰੇ ਤੁਸੀਂ, ਇੱਥੇ ਦਾ ਇਤਿਹਾਸ ਸੀ ਹੈਗਾ ਜਿਹੜਾ, ਉਹ ਇਹ ਸੀ, ਗੁਰੂ ਗੁਰੂ ਸਾਹਿਬ, ਤੀਸਰੇ ਗੁਰੂ ਸਾਹਿਬ ਗੁਰੂ ਅਮਰਦਾਸ ਜੀ ਨਾਲ ਸੰਬੰਧਿਤ ਸੀ ਤੇ ਇੱਥੇ ਪੰਦਰਾਂ ਸੌ ਉਨਾਹਠ ਈਸਵੀ ਤੋਂ ਪੰਦਰਾਂ ਸੌ ਚੌਂਹਠ ਈਸਵੀ ਤੱਕ ਇੱਥੇ ਬਾਉਲੀ ਸਾਹਿਬ ਦੀ ਰਚਨਾ ਕਰਵਾਈ ਸੀ ਗੁਰੂ ਸਾਹਿਬ ਨੇ। ਤੇ ਇੱਥੇ ਪਹਿਲੇ ਪੰਗਤ ਪਾਸੇ ਛੰਗਤ ਸੰਗਤ ਗੁਰੂ ਕਾ ਲੰਗਰ ਦੀ ਮਰਿਆਦਾ ਚਲਾਈ ਗਈ, ਜਿੱਥੇ ਦੇਸ਼ ਦੇ ਬਾਦਸ਼ਾਹ ਅਕਬਰ ਨੇ ਵੀ ਪੰਗਤ ਵਿੱਚ ਬੈਠ ਕੇ ਲੰਗਰ ਛਕਿਆ ਸੀ। ਗੁਰੂ ਸਾਹਿਬ ਜੀ ਜੀ ਨੇ ਸਤੀ ਪ੍ਰਥਾ ਦੀ ਕੋਝੀ ਰੀਤ ਤੋਂ ਇੱਥੋਂ ਸਮਾਪਤ ਕੀਤਾ ਸੀ। ਪਰਦੇ ਦੀ ਪ੍ਰਥਾ ਵੀ ਇਸ ਸਥਾਨ ਤੋਂ ਬੰਦ ਕਰਵਾਈ ਗਈ ਸੀ ਤੇ ਜਗਤ ਨੂੰ ਆਨੰਦ ਦੇਣ ਵਾਲੀ ਪਾਵਨ ਬਾਣੀ ਆਨੰਦ ਸਾਹਿਬ ਇੱਥੇ ਉਚਾਰਨ ਹੋਈ ਸੀ। ਗੁਰੂ ਸਾਹਿਬ ਨੇ ਸਿੱਖ ਧਰਮ ਦੇ ਪ੍ਰਚਾਰ ਵਾਸਤੇ ਬਾਈ ਪ੍ਰਚਾਰਕ ਮੰਜੀਆਂ ਦਾ ਸਥਾਪਨਾ ਕੀਤੀ ਸੀ। ਜੀ ਜੀ ਪ੍ਰਮਾਤਮਾ ਦੇ ਹੁਕਮ ਵਿੱਚ ਜੰਮਦਾ ਤੇ ਮਰਦਾ ਹੈ, ਸੋ ਜੀਵਨ ਦੇ ਮਰਨ ਅਤੇ ਜੀਵਨ ਦੇ ਜਨਮ ਅਤੇ ਮਰਨ ਤੇ ਰੋਣ ਦੀ ਬਜਾਏ ਪਰਮਾਤਮਾ ਦੇ ਗੁਣਾਂ ਗੁਣ ਗਾਇਆ ਜਾ ਜਾਵੇ। ਇਹ ਇੱਥੇ ਸੀ ਕਰਿਆ ਸਾਰਾ। ਤੇ ਆਓ ਆਪਾਂ ਚੱਲ ਕੇ ਹੁਣ ਇਸ ਤੋਂ ਅੱਗੇ ਗੁਰਦੁਆਰਾ ਗੁਰੂ ਅਮਰਦਾਸ ਜੀ ਦੇ ਨਾਲ ਸੰਬੰਧਿਤ ਇਸ ਸਥਾਨ ਦੇ ਆਓ ਆਪਾਂ ਚੱਲ ਕੇ ਦਰਸ਼ਨ ਕਰਦੇ ਹਾਂ। ਗੁਰੂ ਅਮਰਦਾਸ ਜੀ ਦੇ ਕਥਾ ਇਹ ਜੀ ਕੁਝ ਕਿਹਾ ਕਹੀ ਨਹੀਂ ਜਾਏ। ਇਸ ਤਰ੍ਹਾਂ ਦੇ ਇੱਥੇ ਸਾਨੂੰ ਵੱਖ-ਵੱਖ ਜਿਹੜੇ ਬੋਰਡ ਨੇ ਲੱਗੇ ਹੋਏ ਦਿਖ ਰਹੇ ਨੇ। ਗੁਰੂ ਸਾਹਿਬ ਨੇ ਇੱਥੋਂ ਹੀ ਵੱਖ-ਵੱਖ ਮੰਜੀਆਂ ਸਥਾਪਿਤ ਕੀਤੀਆਂ ਸੀ।
ਆਓ ਆਪਾਂ ਚੱਲ ਕੇ ਹੁਣ ਅੰਦਰ ਦਰਬਾਰ ਸਾਹਿਬ ਦੇ ਅੰਦਰ ਦਰਸ਼ਨ ਕਰਦੇ ਹਾਂ ਤੇ ਫਿਰ ਉਸ ਤੋਂ ਬਾਅਦ ਬਾਉਲੀ ਸਾਹਿਬ ਦੇ ਦਰਸ਼ਨ ਕਰਾਂਗੇ। ਇਕੱਠ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਕਿੰਨੇ ਇੱਥੇ ਸੰਗਤ ਹੈ ਜਿਹੜੀ ਉਹ ਗੁਰੂ ਸਾਹਿਬ ਦੇ ਅਸਥਾਨ ਤੇ ਦਰਸ਼ਨ ਕਰਨ ਆਉਂਦੇ ਨੇ। ਭਲੇ ਅਮਰਦਾਸ ਗੁਣ ਤੇਰੀ ਤੇਰੇ ਤੇਰੀ ਉਪਮਾ ਤੋਹੇ ਮਨ ਆਵੇ।
ਇਹ ਆਪਾਂ ਦਰਸ਼ਨ ਕਰਨ ਚੱਲਦੇ ਹਾਂ, ਹੁਣ ਕਰਵਾਉਣ ਚੱਲਦੇ ਹਾਂ ਬੋਹਲੀ ਸਾਹਿਬ ਦੇ। ਵਾਹਿਗੁਰੂ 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 ਵਾਹਿਗੁਰੂ।